ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਬਰਨਾਲੇ ਜ਼ਿਲ੍ਹੇ ਦੀ ਹੈ ਜੀ, ਭਗਤਪੁਰਾ ਮੌੜ ਤੇ ਝਾਲ ਵਾਲੇ ਕੋਠੇ ਵੀ ਕਹਿੰਦੇ ਆ। ਇੱਕ ਮੱਝ ਤੁਹਾਨੂੰ ਚੰਗੇ ਰਿਕਾਰਡ ਵਾਲੀ ਗੱਭਣ ਦਿਖਾਵਾਂ, ਚੰਗਾ ਦੁੱਧ ਬਾਅਦ ਕੱਢੂ, ਗੱਲਬਾਤ ਬਾਈ ਨਾਲ ਕਰਾਵਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਹੋ ਜੀ?
ਵਧੀਆ ਵਧੀਆ ਵੀਰੇ, ਬਹੁਤ ਵਧੀਆ।
ਪਹਿਲਾਂ ਤਾਂ ਨੰਬਰ ਬੋਲ ਦਈਏ ਜੀ ਆਪਣਾ।
ਨੰਬਰ 98782 11972।
ਪਿੰਡ ਆਪਣਾ ਜੀ?
ਪਿੰਡ ਭਗਤਪੁਰਾ ਮੌੜ, ਕੋਠੇ ਝਾਲ ਵਾਲੇ ਵੀ ਕਹਿੰਦੇ।
ਤੇ ਜ਼ਿਲ੍ਹਾ ਆਪਾਂ ਨੂੰ?
ਬਰਨਾਲਾ ਪੈਂਦਾ, ਤਹਿਸੀਲ ਤਪਾ।
ਤਹਿਸੀਲ ਤਪਾ। ਤੇ ਅੱਜ ਫਿਰ ਇੱਕ ਦਿਖਾ ਰਹੇ ਆ ਮੱਝ, ਕਿਹੜਾ ਸੂਆ ਸੂ ਰਹੀ ਆ ਬਾਈ?
ਹਾਂ, ਇੱਕ ਦਿਖਾ ਦੇ। ਇਹ ਚੌਥਾ ਸੂਆ ਸੂਈ ਆ।
ਚੌਥਾ ਸੂਆ।
ਹਾਂ,
ਤੇ ਵੀਰੇ ਕਿੰਨਾ ਦੁੱਧ ਫਿਰ ਤੀਜੇ ਸੂਏ ਦਾ ਇਹਦਾ?
ਤੀਜੇ ਸੂਏ ਦਾ ਤਾਂ 14 ਕਿਲੋ ਦੁੱਧ ਚੋਇਆ ਹੋਇਆ ਬਾਈ।
ਓਕੇ, 14 ਕਿਲੋ।
ਹਾਂ, ਬਾਕਾ ਵੱਧ ਹੀ ਕੱਢੂਗੀ, ਪਲੱਸ ਹੀ ਕੱਢੂਗੀ।
ਤੇ ਐਤਕੀ ਫਿਰ ਕਿੰਨਾ ਦੇ ਦੂ ਵੱਧ? ਖੋਲੋ ਜਿਹਦਾ ਤੋਰਾ ਕਰਾਈ ਕੇ ਚੈੱਕ। ਚੰਗੀ ਆ ਜੀ, ਥਣ ਲੇਵੇ ਦੀ ਪੂਰੀ ਸਾਫ ਆ। ਕਿੰਨੇ ਦਿਨ ਕੱਟ ਜੂ ਬਾਈ?
ਬਾ ਇੱਕ ਦੋ ਦਿਨ ਹੀ ਲਊ ਬਾਈ।
ਓਕੇ, ਇੱਕ ਤੋਂ ਦੋ ਦਿਨ ਇਹਦੇ ਬਾਕੀ ਆ ਜੀ। ਤੇ ਬਾਕੀ ਦੀ ਗੱਲ ਭਾਰ ਪਿੱਛੇ ਥਣਾਂ ਦੀ ਓਕੇ ਆ ਬਾਈ ਬਬਲੀ?
ਸਾਰੀ ਓਕੇ ਆ ਬਾਈ, ਕੋਈ ਵੀ ਆਵੇ ਆਪਦੇ ਥਣ ਖਿੱਚ ਕੇ ਲੈ ਕੇ ਜਾਵੇ ਬਾਈ, ਗੱਲ ਤਸੱਲੀ ਕਰਕੇ ਲੈ ਕੇ ਜਾਵੇ।
ਓਕੇ ਜੀ, ਓਕੇ। ਥਣ ਖਿੱਚ ਕੇ ਤਸੱਲੀ ਕਰਕੇ ਫੇਰ ਲੈ ਕੇ ਜਾਵੇ। ਤੇ ਮੱਝ ਦਾ ਜੇ ਆਪਾਂ ਗੱਲ ਕਰ ਲਈਏ, ਦੋ ਮੱਝਾਂ ਜਿੰਨਾ ਵੇਟ ਆ ਹਨਾ। ਆਹ ਦੇਖੋ ਜੀ, ਥਣ ਲੇਵੇ ਦੀ ਪੂਰੀ ਸਾਫ। ਮੋੜ ਲਿਓ ਜੀ, ਇਧਰ ਹੀ ਮੋੜ ਲਿਓ ਵੀਰੇ। ਦੁੱਧ ਫਿਰ ਐਤਕੀ ਕਿੰਨਾ ਗਿਆ?
14 ਤੋਂ ਪਲੱਸ ਹੀ ਕੱਢੂ ਬਾਈ ਯਾਰ, ਥਣ ਲੇਵਾ ਦੱਸਦਾ, ਆਪਾਂ ਝੂਠ ਨਹੀਂ ਮਾਰਦੇ।
ਓਕੇ, ਗਵਾਹੀ ਭਾਰ ਦਾ, ਭਾਰ ਪਿੱਛੇ ਦੀ ਓਕੇ। ਤੇ ਥਣ ਥਣ ਫਿਰ ਬਾਹਰ ਦੀ ਆ ਪੂਰੀ ਆ।
ਹਾਂ ਪੂਰੀ।
ਤੇ ਕੀ ਮੁੱਲ ਆ ਗਿਆ ਬਾਈ ਇਹਦਾ?
ਮੁੱਲ ਬਾਈ ਇਹਦਾ ਲੈਣ ਦੇਣ 1.15 ਹੈਗਾ, ਮਾਨਦਾਨ ਹੋ ਜਾਊਗਾ।
ਮਾਨਤਾਨ। ਤੇ ਜੇ ਆਪਾਂ ਗੱਲ ਕਰ ਲਈਏ, ਇੱਕ ਦੋ ਨਹੀਂ ਰੱਖਣ ਦੀ ਲੋੜ, ਇੱਕ ਦੀ ਕੋਈ ਲੋੜ ਆ ਹਨਾ, ਇੰਨੀ ਕੁ ਚੰਗੀ ਆ। ਆਹ ਦੇਖੋ ਜੀ, ਕੁਆਲਿਟੀ ਥਣ ਲੇਵੇ ਦੀ ਇੱਕ ਨੰਬਰ, ਪੂਰੀ ਸਾਫ਼। ਤੇ ਜਰੂਰ ਬਾਈ ਨਾਲ ਤੁਸੀਂ ਕਰਨਾ ਸੰਪਰਕ। ਨੰਬਰ ਬੋਲਦੀ ਬਾਈ।
ਨੰਬਰ ਮੇਰੇ 98782 11972।
ਪਿੰਡ ਝਾਲ ਵਾਲੇ ਕੋਠੇ, ਭਗਤਪੁਰਾ ਮੌੜ ਵੀ ਕਹਿੰਦੇ ਆ।
ਹਾਂ
ਤੇ ਇੱਕ ਮੱਝ ਸੀ, ਚੌਥਾ ਸੂਆ ਤੁਹਾਨੂੰ ਇੱਕ ਦਿਖਾਤੀ, 14 ਕਿਲੋ ਕੋਈ ਕਹਿਣ ਦੀਆਂ ਗੱਲ ਨੇ, ਵਾਕਈ ਕੱਢਣਾ ਹਨਾ।
ਹਾਂ, ਨਹੀਂ ਥਣ ਲੇਵਾ ਦੱਸਦਾ ਬਾਈ।
ਥਣ ਲੇਵਾ ਪੂਰਾ ਸਾਫ਼ ਆ। ਨੰਬਰ ਬਾਈ ਦਾ ਸਕਰੀਨ ਤੇ ਆ। ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।